ਸੋ ਹਾਂਜੀ ਦੋਸਤੋ, ਕਿਵੇਂ ਤੁਸੀਂ ਸਾਰੇ? ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਦੋਸਤੋ ਦੱਸੋ ਮੈਂ ਕਿੱਦਾਂ ਲੱਗ ਰਿਹਾ? ਪਠਾਣੀਆਂ ਲੱਗਦਾ ਨਾ, ਪਠਾਣੀਆਂ। ਗਾਇਸ ਕਹਿੰਦਾ ਬੂਟ ਧੋਤੇ ਹੋਏ ਆ, ਬਟ ਆਪਣੇ ਬੂਟਾ ਤਾਂ ਆਪਣੇ ਹੀ ਆ, ਠੀਕ ਹੈ। ਗਾਇਸ ਦੇਖੋ, ਇਹਨੇ ਸਵੇਰੇ ਸਵੇਰੇ Anar ਜਿਹਾ ਚਲਾਤਾ ਇਹਨੇ, ਪਟਾਕਾ ਹੀ ਨਾ ਮਾਰ, ਸਵੇਰੇ ਸਵੇਰੇ ਚਲਾਤਾ ਇਹਨੇ। ਉੱਠੇ ਕੰਮ, ਉੱਠੇ ਕੰਮ, ਐ ਸੂਰਜ ਨਿਕਲਿਆ, Anar ਚਲਾਈ ਜਾਂਦਾ। ਬਾਬੇ ਆਪਾਂ ਨਹਾ ਚੁੱਕੇ ਆ, ਹੁਣ ਨਹਾ ਧੋ ਕੇ ਆਪਾਂ ਰੈਡੀ ਹੋ ਗਏ ਆ। ਤੇ ਫਿਰ ਦੋਸਤੋ ਅੱਜ ਦਾ ਦਿਨ ਕੁਛ ਖਾਸ ਨਹੀਂ ਹੈਗਾ, ਬਸ ਤੁਹਾਨੂੰ ਕੋਠੇ ਦਾ ਗੇੜਾ ਕਢਾ ਲਿਆਉਂਦੇ ਆ, ਠੀਕ ਹੈ। ਕੋਠੇ ਉੱਤੇ ਗੇੜਾ ਕੱਢ। ਦੋਸਤੋ ਦੇਖ ਸਕਦੇ ਹੋ ਸਾਡੇ ਟੈਂਕੀ ਦਾ ਪਾਣੀ ਇੱਥੇ ਇਕੱਠਾ ਹੋ ਜਾਂਦਾ, ਇਹ ਕੰਮ ਆ ਜਾਂਦਾ। ਕਿਸੇ ਨੇ ਬਾਈਕ ਬੂਈਕ ਧੋਣੀ ਹੁੰਦੀ ਆ, ਉਹਨੂੰ ਮਿਲ ਜਾਂਦਾ। ਇਹ ਦੋਸਤੋ ਇਹ ਸਾਡੀਆਂ ਪੌੜੀਆਂ ਨੇ, ਇਹ ਕੋਠਾ ਵਾ ਖਾਲੀ। ਅੱਗੇ ਤੁਹਾਨੂੰ ਦਿਨ ਵਿੱਚ ਦਰਸ਼ਨ ਦਿਖਾਏ, ਜਾਣੀ ਕਿ ਵਿਊ ਦਿਖਾਇਆ ਸੀ, ਰਾਤ ਨੂੰ ਵਿਊ ਦਿਖਾਇਆ ਸੀ ਨਾ। ਇਹ ਤੁਸੀਂ ਦੇਖ ਸਕਦੇ ਹੋ ਸਾਡੇ ਝਾਂਡੇ ਪਿੰਡ। ਇਹ ਦੋਸਤੋ ਇਹ ਮੈਂ ਆ ਸੋਹਣਾ ਜਿਹਾ, ਠੀਕ ਹੈ। ਬਾਕੀ ਦੋਸਤੋ ਸਾਡੇ ਕੋਠੇ ਉੱਤੇ ਧੁੱਪ ਦਾ ਵਿਊ ਬਹੁਤ ਵਧੀਆ ਹੁੰਦਾ ਵਾ, ਸਾਹਮਣੇ ਸੂਰਜ, ਇੱਧਰ ਕੋਠੇ ਉੱਤੇ ਦੇਖ ਸਕਦੇ ਹੋ। ਬਾਕੀ ਦੋਸਤੋ ਦੋ ਚਾਰ ਗੱਲਾਂ ਕਰ ਲੈਂਦੇ ਹਾਂ ਤੁਹਾਡੇ ਨਾਲ ਇੱਥੇ ਬਹਿ ਕੇ। ਦੋਸਤੋ ਆਪਾਂ ਆਪਣਾ ਜਿਹੜਾ ਹੈਗਾ ਟਾਰਗੇਟ, ਉਹ ਟਾਰਗੇਟ ਪੂਰਾ ਕਰਕੇ ਆਪਾਂ ਕਰਨਾ ਵਾ ਆਪਣਾ ਘਰ ਦਾ ਸੁਪਨਾ ਪੂਰਾ ਕਰਨਾ ਘਰ ਦਾ। ਫਿਰ ਦੋਸਤੋ ਆਪਾਂ ਗੱਡੀ ਗੁੱਡੀ ਲਵਾਂਗੇ। ਅਤੇ ਬਾਕੀ ਦੋਸਤੋ ਤੁਸੀਂ ਨਾ ਫੋਲੋ ਕਰੋ, ਯਾਨੀ ਕਿ Subscribe ਕਰੋ ਮੈਨੂੰ, ਤਾਂ ਕਿ ਮੈਂ ਛੇਤੀ ਤੋਂ ਛੇਤੀ ਆਪਣਾ ਡ੍ਰੀਮ ਪੂਰਾ ਕਰਾਂ। ਅਤੇ ਰੋਜ਼ ਮੈਂ ਕੁਛ ਨਵਾਂ ਦਿਖਾਉਣ ਦੀ ਕੋਸ਼ਿਸ਼ ਕਰਦਾ ਵਾਂ, ਬਟ ਆਪਣੇ ਕੋਲ ਪੈਸੇ ਨਾ ਹੋਣ ਦੇ ਕਾਰਨ ਆਪਾਂ ਉੱਥੇ ਜਾ ਵੀ ਨਹੀਂ ਸਕਦੇ, ਹੈ ਨਾ। ਬਸ ਘਰੇ ਬਹਿ ਕੇ ਆਪਾਂ vlog ਬਣਾਈ ਜਾਂਦੇ ਹਾਂ ਘਰ ਦਾ ਹੀ, ਜਾਂ ਤਾਂ ਕਿੱਥੇ ਘੁੰਮਣ ਵਾਲੇ vlog ਬਣਾਈਏ ਨਾ, ਬਸ ਇਹੀ ਆ, ਕੁਛ ਹੋਰ ਹੈ ਨਹੀਂ ਗਾ। ਬਸ ਤੁਹਾਨੂੰ ਇੱਦਾਂ ਕਾਂ ਜੋ ਵੀ ਹੁੰਦਾ ਵਾ ਤੁਹਾਨੂੰ ਦਿਖਾਈ ਦੇ ਵਲੋਗਾਂ ਵਿੱਚ, ਹੈ ਨਾ। ਮੈਂ ਆਪਣੀ ਪੂਰੀ ਕੋਸ਼ਿਸ਼ ਕਰਦਾ ਵੀ ਕੁਛ ਨਾ ਕੁਛ ਅਲੱਗ ਦਿਖਾਵਾਂ, ਹੈ ਨਾ।
ਇੱਕੋ ਚੀਜ਼ ਨਹੀਂ ਦਿਖਾਈ ਦੀ ਵਾਰ ਵਾਰ, ਹੈ ਨਾ। ਅਤੇ ਬਾਕੀ ਬਸ ਆਪਣਾ ਚੈਲੰਜ ਚੱਲੀ ਜਾਂਦਾ ਵਾ, ਦੋ ਹਜ਼ਾਰ ਵਲੋਗ ਬਣਾਉਣੇ ਆ ਆਪਾਂ, ਅਤੇ ਦੋ ਹਜ਼ਾਰ ਵਲੋਗਾਂ ਵਿੱਚ ਆਪਾਂ ਆਪਣੀ ਲਾਈਫ ਨੂੰ ਇੱਕ ਰਿਚ ਲਾਈਫ ਦੇ ਵਿੱਚ ਕਰਨਾ ਵਾ, ਠੀਕ ਹੈ। ਅਤੇ ਬਾਕੀ ਮੈਨੂੰ ਥੋੜ੍ਹਾ ਜਿਹਾ ਟਾਈਟਲ, ਥੰਬਨੇਲ ਇਹਦੇ ਵਿੱਚ ਬਹੁਤ ਦਿੱਕਤ ਹੁੰਦੀ ਆ ਵੀ ਕੀ ਰੱਖਾਂ, ਕਿੱਦਾਂ ਰੱਖਾਂ। ਜੋ ਦਿਖਾਇਆ ਗਿਆ ਵਾ ਆਪਾਂ ਵਲੋਗ ਦੇ ਵਿੱਚ ਉਹੀ ਆਪਾਂ ਥੰਬਨੇਲ ਦੇ ਵਿੱਚ ਰੱਖਦੇ ਹਾਂ, ਟਾਈਟਲ ਵਿੱਚ ਵੀ ਉਹੀ ਰੱਖੀਦਾ, ਹੈ ਨਾ। ਅਤੇ ਬਾਕੀ ਦੋਸਤੋ, ਤੁਸੀਂ ਵੀ ਮੈਨੂੰ ਦੱਸਿਆ ਕਰੋ ਕਿ ਮੈਂ ਘਰੇ ਹੋਰ ਕੀ ਕੀ ਅਲੱਗ ਕਰ ਸਕਦਾ। ਬਾਕੀ ਹੁਣ ਆਪਾਂ ਕੰਮ ਦਾ ਹੀ ਪਤਾ ਕੀਤਾ ਆ ਵਾ, ਹੁਣ ਜੇ ਕੰਮ ਮਿਲੂਗਾ ਤਾਂ ਹੀ ਆਪਾਂ ਕੰਮ 'ਤੇ ਜਾਇਆ ਕਰਾਂਗੇ, ਠੀਕ ਹੈ। ਹਾਲੇ ਕੋਈ ਵੀ ਨਿਊਜ਼ ਨਹੀਂ ਹੈਗੀ ਕੰਮ ਬਾਰੇ। ਕੰਪਨੀ ਵੱਲੋਂ ਕਹਿੰਦੇ ਆ ਵੀ ਅੱਜ ਕੱਲ੍ਹ ਅੱਜ ਕੱਲ੍ਹ ਇੱਦਾਂ ਡੇਟਾਂ ਆਈ ਜਾਂਦੀਆਂ ਨੇ। ਬਾਕੀ ਆਪਾਂ ਹੋਰ ਕਿੱਥੇ ਪਤਾ ਕਰ ਲਿਆ, ਕਿਉਂਕਿ ਆਪਣੇ ਕੋਲ ਦਸ ਤਰੀਕ ਦਾ ਡਾਟਾ ਬਚ ਰਿਹਾ ਵਾ। ਦਸ ਤਰੀਕ ਤੋਂ ਬਾਅਦ 'ਚ ਆਪਣਾ ਇੰਟਰਨੈਟ ਸਾਰਾ ਕੁਝ ਖਤਮ ਹੋ ਜਾਣਾ ਵਾ, ਕਾਲਿੰਗ ਨਹੀਂ ਲੱਗਣੀ, ਠੀਕ ਹੈ। ਬਾਅਦ 'ਚ ਫਿਰ ਕਿਸ ਤੋਂ ਵਾਈਫਾਈ ਮੰਗ ਕੇ ਵੀਡੀਓ ਐਡੀਟਿੰਗ ਕਰਕੇ ਫਿਰ ਉਹ ਅਪਲੋਡ ਕਰੂੰਗਾ, ਠੀਕ ਹੈ। ਅਤੇ ਬਸ ਥੋੜ੍ਹਾ ਔਖਾ ਦੇਣਾ ਇਹਨੂੰ ਮੈਨੇਜ ਕਰਨਾ। ਜਿਹਨੇ ਆ ਜਿਹਨੇ ਔਖੇ ਦਿਨ ਕੱਢ ਲਏ ਨਾ, ਉਹਦੇ ਲਈ ਦੁਨੀਆ ਬਹੁਤ ਸੌਖੀ ਆ ਬਾਈ, ਯਾਨੀ ਕਿ ਜੀਣਾ ਬਹੁਤ ਸੌਖਾ ਵਾ ਉਹਦੇ ਲਈ। ਜਿਹਨੇ ਔਖਾ ਟਾਈਮ ਕੱਢ ਲਿਆ, ਸੌਖਾ ਤਾਂ ਨਿਕਲ ਹੀ ਜਾਂਦਾ ਬਾਈ, ਔਖਾ ਕੱਢਣਾ ਬਹੁਤ ਉਹ ਆ ਚੈਲੰਜ। ਬਾਕੀ ਦੋਸਤੋ, ਤੁਸੀਂ ਬਣੇ ਰਹੋ। ਅਗਰ ਤੁਹਾਨੂੰ ਮੇਰੇ ਵਲੋਗ ਥੋੜ੍ਹੇ ਜਿਹੇ ਪਸੰਦ ਆਉਂਦੇ ਆ, ਤੁਸੀਂ ਸਬਸਕ੍ਰਾਈਬ ਕਰਕੇ ਮੈਨੂੰ ਮੋਟੀਵੇਟ ਬਣਾ ਸਕਦੇ ਹੋ, ਠੀਕ ਹੈ। ਮੈਨੂੰ ਮੋਟੀਵੇਟ ਕਰੋ ਸਬਸਕ੍ਰਾਈਬ ਕਰਕੇ। ਅਤੇ ਬਾਕੀ ਦੋਸਤੋ, ਫਿਊਚਰ ਵਿੱਚ ਆਪਣੇ ਬਹੁਤ ਘੈਂਟ ਘੈਂਟ ਵਲੋਗ ਆਉਣਗੇ, ਲਾਈਕ ਜਿਵੇਂ ਸਟੋਰੀ ਵੀ ਅਸੀਂ ਬਣਾਉਂਦੇ ਆ, ਹੈ ਨਾ। ਚੱਲ ਉਹਨੇ ਆਪਣੇ ਪਹਿਲਾਂ ਸ਼ੁਰੂ ਕਰਤਾ। ਬੰਦੇ ਨੂੰ ਜਦੋਂ ਮੱਤ ਆ ਜਾਂਦੀ ਨਾ, ਉਹ ਉਦੋਂ ਫਿਰ ਸਹੀ ਟਰੈਕ 'ਤੇ ਚੱਲਣ ਲੱਗ ਜਾਂਦਾ। ਚਲੋ ਹੁਣ ਆਪਾਂ ਕੰਮ ਸ਼ੁਰੂ ਕਰਤਾ ਵਾ ਅਤੇ ਹੁਣ ਆਹ ਕੰਮ 'ਤੇ ਲੱਗੇ ਹੋਏ ਹਾਂ। ਨਾਲ ਦੀ ਨਾਲ ਆਪਾਂ ਜੇ ਕੰਮ 'ਤੇ ਵੀ ਲੱਗ ਗਏ ਤਾਂ ਵੀ ਆਪਾਂ ਸਵੇਰੇ ਸ਼ੂਟ ਕਰਕੇ ਫਿਰ ਰਾਤ ਨੂੰ ਆਪਾਂ ਤੁਹਾਨੂੰ ਦਿਖਾ ਕੇ, ਯਾਨੀ ਕਿ ਇੱਕ ਵੀ ਅਪਡੇਟ, ਜੋ ਵੀ ਅਪਡੇਟ ਹੋਊਗੀ ਤੁਹਾਨੂੰ ਦੱਸਿਆ ਕਰਾਂਗੇ, ਠੀਕ ਹੈ। ਅਤੇ ਬਾਕੀ ਤੁਸੀਂ ਉਹ ਅਪਡੇਟ ਨੂੰ ਦੇਖ ਲਿਆ ਕਰੋ ਅਤੇ ਬਸ ਤੁਸੀਂ ਐਵੇਂ ਨਾ ਮੇਰੇ ਨਾਲ ਜੁੜੀ ਜਾਓ ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਆਪਣੇ ਦੋਸਤਾਂ ਨਾਲ, ਤਾਂ ਕਿ ਆਪਣਾ ਨੂੰ ਰੀਚ ਮਿਲੇ। ਆਪਾਂ ਜੇ ਆਪਣਾ ਨੂੰ YouTube ਤੋਂ ਪੈਸੇ ਆਉਣ ਲੱਗ ਗਏ, ਫਿਰ ਆਪਾਂ ਟਰੈਵਲ ਬਲੌਗ ਬਣਾਉਣ ਲੱਗ ਜਾਂਗੇ ਅਤੇ ਆਪਾਂ ਘੁੰਮਾਂਗੇ ਅਲੱਗ ਅਲੱਗ ਸਟੇਟਾਂ, ਠੀਕ ਹੈ। ਫਿਰ ਕਈ ਫੋਲੋਵਰਾਂ, ਯਾਨੀ ਕਿ ਜਿਹੜੇ ਸਬਸਕ੍ਰਾਈਬਰ ਹੋਣਗੇ, ਉਹਨਾਂ ਨੂੰ ਵੀ ਆਪਾਂ ਵਧੀਆ ਕੁਛ ਕਰਾਂਗੇ, ਗਿਵ ਕਰਿਆ ਕਰਾਂਗੇ, ਅਲੱਗ-ਅਲੱਗ ਸਬਸਕ੍ਰਾਈਬਰਾਂ ਦੇ ਘਰੇ ਮਿਲਣ ਚੱਲਿਆ ਕਰ ਜਾਇਆ ਕਰਾਂਗੇ, ਠੀਕ ਹੈ। ਬਹੁਤ ਕੁਛ ਕਰਿਆ ਕਰਾਂਗੇ, ਬਹੁਤ ਜੋ ਜਾਣੀ ਜਾਣੀ ਕਿ ਮਾਈਂਡ ਵਿੱਚ ਹੈਗਾ ਵਾ, ਉਹ ਸਾਰਾ ਕੁਛ ਕਰਨਾ ਆਪਾਂ, ਠੀਕ ਹੈ। ਬਸ ਕੀ ਚਾਹੀਦਾ ਮੈਨੂੰ? ਤੁਹਾਡਾ ਸਾਥ ਚਾਹੀਦਾ, ਇੱਕ ਵਧੀਆ ਆਡੀਅੰਸ ਚਾਹੀਦੀ ਆ, ਅਤੇ ਉਹ ਤੁਸੀਂ ਕਰੋਗੇ, ਠੀਕ ਹੈ। ਅਤੇ ਬਸ ਆਹ ਮੇਰਾ ਕਰ ਦਿਓ ਡਰੀਮ ਪੂਰਾ। ਬਸ ਆਉਂਦਾ ਵੀ ਬਹੁਤ ਕੁਛ ਨਵਾਂ ਨਵਾਂ, ਠੀਕ ਹੈ। ਅਤੇ ਬਾਕੀ ਬਸ ਹੁਣ ਧੁੱਪੇ ਹੈਗੇ ਆ, ਧੁੱਪੇ ਬੈਠੇ ਆ, ਧੁੱਪ ਸੇਕੀ ਜਾਂਦੇ ਆ। ਅਤੇ ਬਾਕੀ ਉਹ ਸਾਹਮਣੇ ਤੁਸੀਂ ਦੇਖ ਸਕਦੇ ਆ ਕਬੂਤਰ ਆ। ਅਤੇ ਚੱਲ ਦੇਖਦੇ ਹਾਂ ਕੀ ਹੁੰਦਾ ਰਾਤ ਤੱਕ। ਰਾਤ ਤੱਕ ਦੀ ਤੁਹਾਨੂੰ ਅਪਡੇਟ ਤਾਂ ਮਿਲ ਹੀ ਜਾਣੀ ਆ, ਠੀਕ ਹੈ। ਵੀਡੀਓ ਮਿਲੂਗੀ ਜੋ ਵੀ। ਹੁਣ ਫਿਰ ਆਪਾਂ ਰਾਤ ਨੂੰ ਸਾਰੀ ਵੀਡੀਓ ਪੂਰੀ ਕਰਕੇ, ਫਿਰ ਐਡੀਟਿੰਗ ਕਰਕੇ ਸਵੇਰੇ ਤੁਹਾਨੂੰ ਅੱਠ ਵਜੇ ਵਲੋਗ ਮਿਲ ਜਾਂਦਾ ਵਾ, ਅੱਠ ਨੌ, ਠੀਕ ਹੈ। ਵੱਧ ਤੋਂ ਵੱਧ ਦਸ ਹੋ ਜਾਂਦੇ ਆ, ਬਟ ਤੁਸੀਂ ਸਪੋਰਟ ਕਰੋ ਬਸ। ਸੋ ਦੋਸਤੋ, ਹੁਣ ਮੈਂ ਬਣਾ ਰਿਹਾ ਵਾਂ ਘਰਦਿਆਂ ਵਾਸਤੇ ਚਾਹ। ਇੱਧਰ ਮੇਰਾ ਭਰਾ ਲਿਆ ਇਮਲੀ, ਇਮਲੀ ਲਿਆਇਆ,
बचपन की यादें ताज़ा हो जाएंगी।
ਪਤਾ ਨਹੀਂ ਇਹਨੂੰ ਕੀ ਮਿਲਿਆ ਇਮਲੀ ਵਿੱਚ, ਇਮਲੀ ਵਿੱਚ ਪਤਾ ਨਹੀਂ ਕੀ ਮਿਲਿਆ ਇਹਨੂੰ। ਆਪਾਂ ਬਣਾ ਕੇ ਚਾਹ, ਮੰਮੀ ਨੂੰ ਦਈਏ ਚਾਹ ਬਣਾ ਕੇ। ਫੇਰ ਦੋਸਤੋ ਦੋਸਤੋ ਇਮਲੀ ਦੇ ਨਾਲ ਚਾਹ ਪੀ ਲਓ। ਤੇ ਦੋਸਤੋ ਚਲੋ ਹੁਣ ਚਾਹ ਚੂਹ ਦੇਈਏ ਮੰਮੀ ਨੂੰ, ਫੇਰ ਆਪਾਂ ਘੁੰਮਦੇ ਹਾਂ ਬਾਹਰ, ਠੀਕ ਹੈ। ਲੋ ਦੋਸਤੋ, ਹੁਣ ਆਪਾਂ ਆਏ ਸੀ, ਯਾਨੀ ਕਿ ਮੰਮੀ ਨੂੰ ਛੱਡਣ ਗਏ ਸੀ, ਤੇ ਹੱਥ ਦੇਖੋ ਕਾਲੇ ਹੋ ਗਏ ਕਿਉਂਕਿ ਸ- ਆਪਣੇ ਮੋਟਰਸਾਈਕਲ ਦੀ ਚੈਨ ਬਹੁਤ ਢਿੱਲੀ ਹੋ ਗਈ, ਚੈਨ ਢਿੱਲੀ ਹੋ ਗਈ। ਆਪਾਂ ਫਿਰ ਆਏ ਹਾਂ ਚੈਨ ਟਾਈਟ ਕਰਾਉਣ, ਬਾਈ ਮੋਟਰਸਾਈਕਲ ਤੇ ਹੋਇਆ, ਫਿਰ ਉਹਦੀ ਚੈਨ ਟਾਈਟ ਕਰਾ ਕੇ ਤੇਲ ਪਵਾ ਕੇ ਫਿਰ ਚੱਲਾਂਗੇ ਘਰੇ, ਠੀਕ ਹੈ। ਬਣੇ ਰਹੋ ਵਲੋਗ ਦੇ ਵਿੱਚ। ਲੋ ਦੋਸਤੋ, ਹੁਣ ਆਪਾਂ ਦੋਸਤੋ ਆਏ ਹਾਂ ਗੁਰਦੁਆਰੇ ਮੱਥਾ ਟੇਕਣ, ਤੇ ਮੱਥਾ ਟੇਕ ਕੇ ਆਪਾਂ ਚੱਲਦੇ ਹਾਂ ਘਰੇ, ਠੀਕ ਹੈ। ਓਏ ਜੀ, ਇੱਥੋਂ ਧੋਨੇ ਹੱਥ, ਧੋ ਕੇ ਪੈਰ ਚੱਲਦੇ ਅੰਦਰ। ਸੋ ਦੋਸਤੋ, ਅੱਜ ਦਾ ਵਲੋਗ ਤੁਹਾਨੂੰ ਕਿਵੇਂ ਲੱਗਿਆ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। I hope ਤੁਹਾਨੂੰ ਮਜ਼ਾ ਹੀ ਆਇਆ ਹੋਊਗਾ, ਠੀਕ ਹੈ। ਅਗਰ ਮਜ਼ਾ ਆਇਆ ਤਾਂ ਕਰ ਦਿਓ ਕਮੈਂਟ ਪਿਆਰਾ ਜਿਹਾ ਤੇ ਲਾਈਕ ਕਰਕੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਆਲ ਤੇ ਸਿਲੈਕਟ ਕਰ ਲਿਓ, ਠੀਕ ਹੈ। ਤੇ ਮਿਲਦੇ ਆਪਾਂ ਕੱਲ੍ਹ ਵਾਲੇ ਵਲੋਗ ਦੇ ਵਿੱਚ। ਰੱਬ ਰਾਖਾ ਦੋਸਤੋ, ਸਤਿ ਸ਼੍ਰੀ ਅਕਾਲ।